ਮੀਟਿੰਗ ਹੋਈ ਆ।
ਅੱਜ ਪ੍ਰੋਗਰਾਮ ਸੀ ਸਾਡੇ ਪਾਰਟੀ ਦੇ ਜਿਹੜੇ ਸੰਗਠਨ ਦੀਆਂ ਕਈ ਸਮੱਸਿਆਵਾਂ ਸੀਗੀਆਂ, ਉਹਨੂੰ ਡਿਸਕਸ ਕਰਨ ਵਾਸਤੇ ਔਰ ਜਿਹੜੀ ਸਾਡੀ ਮੈਂਬਰਸ਼ਿਪ ਡਰਾਈਵ ਆ ਭਾਰਤੀ ਜਨਤਾ ਪਾਰਟੀ ਦੀ, ਉਹਦੇ ਸੰਬੰਧ ਦੇ ਵਿੱਚ ਸਾਡੇ ਵਾਈਸ ਪ੍ਰੈਜ਼ੀਡੈਂਟ ਜਤਿੰਦਰ ਮਿੱਤਲ ਜੀ ਆਏ ਸੀ। ਔਰ ਜਿਹੜੀ ਵੀਰ ਬਾਲ ਦਿਵਸ ਛੱਬੀ ਦਸੰਬਰ ਨੂੰ ਆ ਰਿਹਾ, ਉਹਨੂੰ ਕਿਵੇਂ ਮਨਾਉਣਾ, ਕਿਸ ਤਰ੍ਹਾਂ, ਉਹ ਪਾਰਟੀ ਦੇ ਵਰਕਰਾਂ ਦੀਆਂ, ਆਗੂਆਂ ਦੀਆਂ ਡਿਊਟੀਆਂ ਲਾਈਆਂ ਨੇ। ਔਰ ਇਹਦੇ ਨਾਲ ਨਾਲ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ, ਜਿਨ੍ਹਾਂ ਦਾ ਨੇ ਦੇਸ਼ ਵਾਸਤੇ ਬਹੁਤ ਵੱਡਾ ਯੋਗਦਾਨ ਦਿੱਤਾ, ਭਾਰਤੀ ਜਨਤਾ ਪਾਰਟੀ ਵਾਸਤੇ ਬਹੁਤ ਯੋਗਦਾਨ ਦਿੱਤਾ ਔਰ ਸਰਕਾਰ ਨੂੰ ਬੜੀ ਖੂਬਸੂਰਤੀ ਨਾਲ ਚਲਾਇਆ। ਉਹਨਾਂ ਦੇ ਸਮੇਂ 'ਤੇ ਐਨ ਡੀ ਏ ਦੀ ਸਰਕਾਰ ਨੇ ਦੇਸ਼ ਵਿਆਪੀ ਬਹੁਤ ਵੱਡੇ ਫੈਸਲੇ ਕੀਤੇ ਨੇ। ਪਰਮਾਣੂ ਜਿਹੜਾ ਐਕਸਪੀਰੀਅੰਸ ਸਾਡਾ ਪ੍ਰੀਖਣ ਕੀਤਾ ਗਿਆ ਉਹਨਾਂ ਦੇ ਸਮੇਂ, ਕਾਰਗਿਲ ਦਾ ਯੁੱਧ ਹੋਇਆ, ਬੜੀ ਸਫਲਤਾਪੂਰਵਕ ਉਹ ਲੜਿਆ ਗਿਆ ਔਰ ਕਿਸੇ ਵੀ ਗੱਲ ਨਾਲ ਸਮਝੌਤਾ ਨਹੀਂ ਕੀਤਾ ਗਿਆ ਔਰ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਦੇਸ਼ ਦਾ ਨੇਤਰਤਵ ਕੀਤਾ। ਉਹਨਾਂ ਨੂੰ ਵੀ ਅਸੀਂ ਸਤਿਕਾਰ ਭੇਂਟ ਕਰਨ ਵਾਸਤੇ ਅੱਜ ਜਿਹੜੇ ਆ ਪ੍ਰੋਗਰਾਮ ਬਣਾਏ ਆ। ਸੋ ਮੈਂ ਆਪ ਸਭ ਦਾ ਵੀ, ਪੂਰੀ ਪ੍ਰੈਸ ਦਾ ਔਰ ਸਾਰੇ ਜਿਹੜੇ ਵਰਕਰ ਸਾਹਿਬਾਨ ਨੇ, ਸਾਡੇ ਆਗੂ ਨੇ, ਸਾਰੇ ਬਾਰਾਂ ਦੇ ਬਾਰਾਂ ਮੰਡਲਾਂ ਚੋਂ ਸਾਡੇ ਪ੍ਰਧਾਨ ਸਾਹਿਬਾਨ ਔਰ ਸੀਨੀਅਰ ਆਗੂ ਬਸੀ ਪਠਾਣਾ ਅਮਲੋਹ ਤੋਂ, ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਹਿੰਮਤ ਨਾਲ ਆ ਕੇ ਸ਼ਮੂਲੀਅਤ ਕੀਤੀ ਆ ਔਰ ਹੂ ਬਹੂ ਜਿਹੜਾ ਪਾਰਟੀ ਦੇ ਪ੍ਰੋਗਰਾਮ ਨੇ ਉਹਨਾਂ ਨੂੰ ਲਾਗੂ ਕਰਨ ਦਾ ਔਰ ਵਿਸ਼ੇਸ਼ ਤੌਰ 'ਤੇ ਵੀਰ ਬਾਲ ਦਿਵਸ ਨੂੰ ਮਨਾਉਣ ਦਾ ਜਿਹੜੇ ਜਿਹੜੇ ਕਾਰਜਕ੍ਰਮ ਨੇ ਸਾਡੇ ਆ ਸ਼ਹੀਦ ਦੇ ਪੰਦਰਵਾੜਾ ਚੱਲ ਰਿਹਾ। ਬਹੁਤ ਹੀ ਕੌਮ ਦੇ ਵਾਸਤੇ, ਸਾਡੇ ਦੇਸ਼ ਵਾਸਤੇ ਬਹੁਤ ਵੱਡੀ ਇੱਥੇ ਮਾਣ ਅਤੇ ਗੌਰਵ ਵਾਲੀ ਗੱਲ ਆ ਉਹਨਾਂ ਦੀ ਲਾਸਾਨੀ ਸ਼ਹਾਦਤ, ਜਿਹੜੀ ਨਿੱਕੀਆਂ ਜਿੱਦਾਂ ਜਿੰਦਾਂ ਵੱਡੇ ਸਾਕੇ ਔਰ ਮਾਤਾ ਜੀ ਹੁਣਾਂ ਦੀ ਸ਼ਹਾਦਤ ਔਰ ਸਾਡੇ ਵਾਸਤੇ ਸ਼ਕਤੀ ਦਾ ਵੀ ਸਾਨੂੰ ਉਹਦੇ ਨਾਲ ਇੰਸਪੀਰੇਸ਼ਨ ਵੀ ਮਿਲਦੀ ਆ ਔਰ ਆਉਂਦੀਆਂ ਪੀੜ੍ਹੀਆਂ ਤੱਕ, ਯੁੱਗਾਂ ਤੱਕ ਇਹ ਗਾਥਾਵਾਂ ਜਿਹੜੇ ਆ ਲੋਕ ਗਾਉਂਦੇ ਰਹਿਣਗੇ। ਔਰ ਮਹਾਨ ਜਿਹੜੇ ਸਾਡੇ ਤਾਂ ਦੀਵਾਨ ਟੋਡਰਮੱਲ ਜੀ ਵੀ ਉਨੇ ਹੀ ਜਿਹੜੇ ਬਹੁਤ ਸਤਿਕਾਰਤ ਨੇ, ਜਿਨ੍ਹਾਂ ਦੀ ਹਵੇਲੀ ਦਾ ਕੰਮ ਵੀ ਸ਼ੁਰੂ ਹੋਣ ਜਾ ਰਿਹਾ। ਅਸੀਂ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ ਵੀ ਜੋ ਜਥਾ ਜੋ ਜ਼ਰੂਰਤ ਕੋਈ ਹੋਊਗੀ, ਅਸੀਂ ਉਹਦੇ 'ਚ ਵੀ ਯੋਗਦਾਨ ਦਿਆਂਗੇ। ਔਰ ਮਹਾਨ ਸ਼ਹੀਦ ਬਾਬੀ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਦੁੱਧ ਪਿਆਇਆ ਔਰ ਉਹਦੀ ਬਹੁਤ ਵੱਡੀ ਕੀਮਤ ਅਦਾ ਕੀਤੀ, ਆਪਣਾ ਪਰਿਵਾਰ ਕੁੱਲੂ 'ਚ ਪੜਾਇਆ। ਇਹ ਐਸੀ ਦਾਸਤਾਨ ਆ ਸਰਹੰਦ ਦੀ ਜਿਹਦਾ ਜਿੰਨਾ ਜ਼ਿਕਰ ਕਰੀਏ ਥੋੜ੍ਹਾ। ਇਹ ਉਸ ਉਹਨਾਂ ਪ੍ਰੋਗਰਾਮਾਂ ਨੂੰ ਸਮਰਪਿਤ ਵੀ ਅਸੀਂ ਆਪਣੀ ਪਾਰਟੀ ਵੱਲੋਂ ਸਾਰੇ ਅਸੀਂ ਰਲ ਕੇ ਇਕੱਠੇ ਮਨਾਉਣ ਦਾ ਪ੍ਰੋਗਰਾਮ ਬਣਾਇਆ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।